ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਨਿਰਾਸ਼ਾਵਾਦੀ ਵਿਅਕਤੀ ਨਹੀਂ ਹਾਂ, ਆਸ਼ਾਵਾਦੀ ਹਾਂ, ਪੋਜ਼ਿਟਿਵ ਸੋਚਣ ਵਾਲਾ ਹਾਂ। ਮਾੜੇ ਤੋਂ ਮਾੜੇ ਹਾਲਾਤ ਵਿੱਚ ਵੀ ਆਸ ਉਮੀਦ ਦੀ ਕਿਰਨ ਵੱਲ ਨਿਗਾਹ ਰੱਖਦਾ ਹਾਂ। ਸਭ ਤੋਂ ਉੱਪਰ ਗੁਰੂ ਤੇ ਭਰੋਸਾ ਰੱਖ ਕੇ ਤੁਰਦਾ ਹਾਂ ਕਿ ਗੁਰੂ ਮਹਾਰਾਜ ਬੋਹੜੀ ਜ਼ਰੂਰ ਕਰਨਗੇ ਤੇ ਇੱਕ ਦਿਨ ਸਭ ਠੀਕ ਹੋ ਜਾਵੇਗਾ, ਚੜ੍ਹਦੀ ਕਲਾ ਹੋ ਜਾਵੇਗੀ। ਪਰ ਜਿਸ ਤਰ੍ਹਾਂ ਦੇ ਰਵੱਈਏ ਸਾਡੇ ਧਾਰਮਿਕ ਤੇ ਸਿਆਸੀ ਲੋਕਾਂ ਦੇ ਬਣੇ ਹੋਏ ਹਨ ਤੇ ਵੰਡੀਆਂ ਪਈਆਂ ਹੋਈਆਂ ਹਨ, ਕੀ ਇਹ ਕਿਤੇ ਕੌਮ ਨੂੰ ਪਹੁੰਚਣ ਦੇਣਗੀਆਂ? ਇਹ ਸਵਾਲ ਬਾਰ-ਬਾਰ ਮਨ 'ਚ ਉੱਠਦਾ ਰਹਿੰਦਾ ਹੈ। ਅਸੀਂ ਘਰੋਂ ਤੁਰੇ ਸਾਂ, ਤੁਰੇ ਹੋਏ ਹਾਂ ਪੰਥ ਦੀ ਚੜ੍ਹਦੀ ਕਲਾ ਲਈ, ਕੌਮ ਦੀ ਆਜ਼ਾਦੀ ਲਈ, ਖਾਲਿਸਤਾਨ ਲਈ, ਭਾਰਤੀ ਹਾਕਮਾਂ ਦੇ ਜ਼ੁਲਮਾਂ ਖਿਲਾਫ ਲੜਨ ਲਈ, ਕੁਝ ਵੀ ਕਹਿ ਲਈਏ, ਪਰ ਸਾਡੀ ਆਪਸੀ ਕਲਾ ਕਲੇਸ਼ ਕਦੇ ਮੁੱਕਣ ਦਾ ਨਾਮ ਹੀ ਨਹੀਂ ਲੈਂਦੀ। ਕਲਾ ਕਲੇਸ਼ ਦੇ ਕਾਰਨ ਤਾਂ ਬਦਲਦੇ ਰਹਿੰਦੇ ਹਨ, ਕਿਰਦਾਰ ਵੀ ਬਦਲਦੇ ਰਹਿੰਦੇ ਹਨ, ਪਰ ਕਲਾ ਕਲੇਸ਼ ਉਵੇਂ ਹੀ ਚੱਲਦੀ ਰਹਿ ਰਹੀ ਹੈ। ਇਸ ਸਭ ਦੇ ਚਲਦੇ ਤਾਂ ਭਾਰਤ ਸਰਕਾਰ ਨੂੰ ਸਾਡੀ ਫਿਕਰ ਕਰਨ ਦੀ ਲੋੜ ਹੀ ਨਹੀਂ ਹੈ। ਅਸੀਂ ਤਾਂ ਆਪ ਹੀ ਆਪਣੇ ਦੁਸ਼ਮਣ ਬਣੇ ਹੋਏ ਹਾਂ। ਨਵੇਂ ਸਿਆਸੀ ਖਿਡਾਰੀ ਪੁਰਾਣਿਆਂ ਦੇ ਤਜਰਬਿਆਂ ਤੇ ਗਲਤੀਆਂ ਤੋਂ ਕੁਝ ਸਿੱਖਣ ਨੂੰ ਤਿਆਰ ਹੀ ਨਹੀਂ ਹੁੰਦੇ। ਨਵੇਂ ਤਮਾਸ਼ੇ ਕਰਕੇ ਹੀ ਕੁਝ ਸਿੱਖਣਾ ਚਾਹੁੰਦੇ ਹਨ। ਸ਼ਾਇਦ ਅਸੀਂ ਇੱਕ ਸੱਭਿਅਕ ਕੌਮ ਵਾਂਗ ਅਸੀਂ ਇੱਕ ਸੱਭਿਅਕ ਕੌਮ ਵਾਂਗ ਆਪਣੇ ਤੋਂ ਵੱਖਰੇ ਵਿਚਾਰਾਂ ਨੂੰ ਬਰਦਾਸ਼ਤ ਕਰਨ ਲਈ ਤਿਆਰ ਹੀ ਨਹੀਂ ਹੁੰਦੇ। ਆਪਣੇ ਆਪ ਨੂੰ, ਆਪਣੇ ਵਿਚਾਰਾਂ ਨੂੰ ਹੀ ਆਖਰੀ ਸੱਚ ਮੰਨ ਕੇ ਤੁਰਦੇ ਹਾਂ। ਵੱਖਰੇ ਵਿਚਾਰਾਂ ਵਾਲਿਆਂ ਨੂੰ ਧੱਕੇ ਨਾਲ ਦੁਸ਼ਮਣ ਬਣਾ ਲੈਂਦੇ ਹਾਂ ਤੇ ਫਿਰ ਜਿਸ ਨੂੰ ਆਪਣਾ ਦੁਸ਼ਮਣ ਸਮਝਦੇ ਹਾਂ, ਉਸ ਨੂੰ ਕੌਮ ਦਾ ਦੁਸ਼ਮਣ ਗਰਦਾਨਣ ਤੋਂ ਘੱਟ ਸਾਨੂੰ ਕੋਈ ਗੱਲ ਕਾਬਲੇ ਕਬੂਲ ਹੀ ਨਹੀਂ ਹੁੰਦੀ। ਲੀਡਰੀ ਦੇ ਮਸਲੇ ਵਿੱਚ ਵੀ ਇਹੀ ਰਵੱਈਆ ਰੱਖਦੇ ਹਾਂ। ਜਿਸ ਨੂੰ ਅਸੀਂ ਲੀਡਰ ਸਮਝਦੇ ਹਾਂ, ਬਾਕੀ ਸਾਰੇ ਕਿਉਂ ਨਹੀਂ ਸਮਝਦੇ, ਇਹ ਸਾਡੀ ਜ਼ਿੱਦ ਹੁੰਦੀ ਹੈ। ਅਸੀਂ ਧੱਕੇ ਨਾਲ ਇੱਕ ਕੋਸ਼ਿਸ਼ ਕਰਦੇ ਹਾਂ ਕਿ ਬਾਕੀ ਸਾਰੇ ਵੀ ਉਸੇ ਵਿਅਕਤੀ ਨੂੰ ਲੀਡਰ ਸਮਝਣ ਜਿਸ ਨੂੰ ਅਸੀਂ ਸਮਝਦੇ ਹਾਂ।
ਬਹੁਤ ਅਜੀਬ ਰਵੱਈਏ ਹਨ। ਅਸੀਂ ਇਹ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ ਕਿ ਸਾਡੇ ਲੀਡਰ ਨੂੰ ਆਪਣਾ ਲੀਡਰ ਨਾ ਸਵੀਕਾਰ ਸਵੀਕਾਰਨ ਵਾਲਿਆਂ ਦੀ ਵੀ ਆਪਣੀ ਕੋਈ ਸੋਚ, ਕੋਈ ਕਾਰਨ ਹੋ ਸਕਦੇ ਹਨ। ਬਸ ਫੱਟ ਕੋਈ ਦੋਸ਼ ਮੜ੍ਹ ਦੇਣਗੇ। ਹੋਰ ਕੁਝ ਨਾ ਲੱਭੇ ਤਾਂ ਲੀਡਰ ਦੇ ਭੁੱਖੇ ਹੋਣ ਦਾ ਇਲਜ਼ਾਮ ਤਾਂ ਵੱਟ ਉੱਤੇ ਪਿਆ ਹੁੰਦਾ ਹੈ। ਧਾਰਮਿਕ ਵਿਵਾਦਾਂ ਅਤੇ ਵੰਡੀਆਂ ਬਾਰੇ ਲਿਖਣ ਤੇ ਮੇਰਾ ਦਿਲ ਨਹੀਂ ਕਰਦਾ ਹੁੰਦਾ। ਇਸ ਵਿਸ਼ੇ ਤੇ ਲਿਖਣਾ ਇੰਝ ਲੱਗਦਾ ਹੈ ਜਿਵੇਂ ਬਲਦੀ ਉੱਤੇ ਤੇਲ ਸੁੱਟਣਾ ਹੋਵੇ। ਵਿਵਾਦਾਂ ਨਾਲ ਜੁੜੀਆਂ ਧਿਰਾਂ ਦੇ ਦੋਸਤਾਂ ਨੇ ਆਪੋ ਆਪਣੇ ਰਵੱਈਏ ਵਿੱਚ ਇੰਨੀ ਸਖਤੀ ਧਾਰਨ ਕੀਤੀ ਹੋਈ ਹੈ ਕਿ ਪੜ੍ਹਦੇ ਸੁਣਦੇ ਕਈ ਵਾਰ ਅੱਤ ਦੁਖੀ ਹੋ ਜਾਈਦਾ ਹੈ। ਇੰਝ ਲੱਗਦਾ ਹੈ ਜਿਵੇਂ ਮਸਲੇ ਖੜਨ ਕਰਨ ਨੂੰ ਹੀ ਇੰਝ ਲੱਗਦਾ ਹੈ ਜਿਵੇਂ ਮਸਲੇ ਖੜ੍ਹੇ ਕਰਨ ਨੂੰ ਹੀ ਇਹ ਦੋਸਤ ਪੰਥਕ ਸੇਵਾ ਸਮਝਦੇ ਹੋਣ ਤੇ ਮਸਲੇ ਨਿਬੇੜਨ ਦੀ ਸੋਚ ਹੀ ਗਵਾ ਦਿੱਤੀ ਹੋਵੇ। ਪੰਥ ਵਿੱਚ ਪਹਿਲਾਂ ਵੀ ਕਈ ਵਾਰੀ ਅਜਿਹੀਆਂ ਧਿਰਾਂ ਪੈਦਾ ਹੋਈਆਂ, ਸੁਣੀਆਂ ਪੜ੍ਹੀਆਂ ਹਨ। ਮੈਂ ਨਾਮ ਲੈ ਕੇ ਗੱਲ ਨਹੀਂ ਕਰਨੀ ਚਾਹਾਂਗਾ, ਪਰ ਹੌਲੀ ਹੌਲੀ ਉਹ ਆਪਣੇ ਛੋਟੇ ਛੋਟੇ ਵੱਖਰੇ ਪੰਥ ਬਣਾ ਕੇ ਇੱਕ ਪਾਸੇ ਹੋ ਗਈਆਂ, ਪਰ ਗੁਰਾਂ ਦੇ ਪੰਥ ਦੀ ਚੜ੍ਹਦੀ ਕਲਾ ਰਹੀ, ਹਮੇਸ਼ਾ ਚੜ੍ਹਦੀ ਕਲਾ ਰਹੀ। ਕਿਸੇ ਇੱਕ ਵਿਅਕਤੀ, ਧੜੇ ਜਾਂ ਧਿਰ ਦੀ ਮੱਤ ਸਾਰੇ ਪੰਥ ਦੀ ਮੱਤ ਕਦੇ ਨਹੀਂ ਬਣੀ ਤੇ ਨਾ ਬਣ ਸਕਦੀ ਹੈ। ਮਿਸਲਾਂ ਦਾ ਦੌਰ ਹੋਵੇ ਜਾਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਾਂ ਫਿਰ ਜੁਝਾਰੂ ਲਹਿਰ ਦਾ, ਪੰਥ ਸਾਂਝੀ ਸੋਚ ਨਾਲ ਹੀ ਅੱਗੇ ਵਧਿਆ ਹੈ। ਜਦੋਂ ਵੀ ਕੋਈ ਧਿਰ ਜਾਂ ਧੜਾ ਸਾਂਝੀ ਸੋਚ ਦੇ ਖਿਲਾਫ ਖੜ੍ਹਾ ਹੋਇਆ ਹੈ, ਪੰਥਕ ਲਹਿਰ ਦਾ ਕੁਝ ਨਾ ਕੁਝ ਨੁਕਸਾਨ ਕਰਕੇ ਪਾਸੇ ਹੋਇਆ ਹੈ। ਸਾਰੇ ਮਸਲੇ ਆਪਣੀ ਆਪਣੀ ਸੰਪਰਦਾ ਤੇ ਧਿਰ ਦੀ ਮੱਤ ਨੂੰ ਸਭ ਤੋਂ ਉੱਤਮ ਮੱਤ ਸਮਝਣ ਕਾਰਨ ਹੀ ਪੈਦਾ ਹੋਏ ਹਨ। ਮੈਂ ਕਿਸੇ ਧਾਰਮਿਕ ਧਿਰ, ਧੜੇ ਜਾਂ ਸੰਪਰਦਾ ਨਾਲ ਨਾ ਕਦੇ ਚੱਲਿਆ ਹਾਂ, ਨਾ ਚੱਲਣਾ ਠੀਕ ਸਮਝਦਾ ਹਾਂ, ਪਰ ਜੋ ਵੀ ਸਾਂਝੀ ਪੰਥਕ ਮਰਿਆਦਾ ਦੇ ਦਾਇਰੇ ਵਿੱਚ ਰਹੇ ਹਨ, ਉਹਨਾਂ ਨੂੰ ਹਮੇਸ਼ਾ ਆਪਣਾ ਹੀ ਸਮਝਿਆ ਹੈ, ਉਹਨਾਂ ਦਾ ਸਤਿਕਾਰ ਕੀਤਾ ਹੈ। ਮੈਂ ਆਪਣੀ ਗੱਲ ਨੂੰ, ਆਪਣੇ ਵਿਚਾਰਾਂ ਨੂੰ ਕਦੇ ਆਖਰੀ ਸੱਚ ਨਾ ਸਮਝਿਆ ਹੈ, ਨਾ ਕਿਹਾ ਹੈ, ਤੇ ਕਿਸੇ ਨੂੰ ਵੀ ਮੇਰੇ ਨਾਲ ਅਸਹਿਮਤ ਹੋਣ ਦਾ ਹੱਕ ਹੈ। ਇਹ ਮੇਰੀ ਬੜੀ ਪੱਕੀ ਰਾਏ ਹੈ ਕਿ ਮੇਰਾ ਮੇਰੇ ਵਿਚਾਰ ਹੋਣ ਜਾਂ ਕਿਸੇ ਵੀ ਹੋਰ ਦੇ ਹੋਣ, ਕੋਈ ਆਖਰੀ ਸੱਚ ਨਹੀਂ ਹੁੰਦਾ। ਮੇਰੇ ਤੋਂ ਵੱਖਰੇ ਵਿਚਾਰ ਰੱਖਣ ਵਾਲਾ ਜ਼ਰੂਰੀ ਨਹੀਂ ਕਿ ਗਲਤ ਹੋਵੇ। ਉਸ ਦੀ ਆਪਣੀ ਸੋਚ, ਆਪਣੀ ਸਿਆਸਤ ਤੇ ਆਪਣਾ ਕੋਈ ਕਾਰਨ ਹੋ ਸਕਦਾ ਹੈ। ਮੈਂ ਆਪਣੇ ਤੋਂ ਵੱਖ ਵਿਚਾਰ ਰੱਖਣ ਵਾਲੇ ਕਿਸੇ ਵਿਅਕਤੀ ਨੂੰ ਪੰਥ ਦਾ ਗੱਦਾਰ ਜਾਂ ਦੁਸ਼ਮਣ ਨਹੀਂ ਕਿਹਾ, ਪਰ ਅਸਹਿਮਤੀ ਜਾਂ ਵਿਰੋਧ ਹੋਣਾ ਤਾਂ ਸੱਭਿਅਕ ਭਾਸ਼ਾ ਵਿੱਚ ਚਾਹੀਦਾ ਹੈ। ਪਰ ਅਸਹਿਮਤੀ ਜਾਂ ਵਿਰੋਧ ਹੋਣਾ ਤਾਂ ਸੱਭਿਅਕ ਭਾਸ਼ਾ ਵਿੱਚ ਚਾਹੀਦਾ ਹੈ। ਇਹ ਵੰਡੀਆਂ ਤੋਂ ਦੁਖੀ ਹੋ ਕੇ ਕੁਝ ਸਾਲ ਪਹਿਲਾਂ ਇੱਕ ਵਿਅੰਗ ਰੂਪੀ ਕਵਿਤਾ ਲਿਖੀ ਸੀ, ਮੌਜ ਕਰੇ ਭਾਰਤ ਸਰਕਾਰ। ਅੱਜ ਜੋ ਰਵੱਈਏ ਦੇਖ ਰਿਹਾ ਹਾਂ, ਪੜ੍ਹ ਰਿਹਾ ਹਾਂ, ਉਹਨੂੰ ਦੇਖਦੇ ਪੜ੍ਹਦੇ ਹੋਏ ਕਵਿਤਾ ਸੋਚਿਆ ਆਪ ਨਾਲ ਸਾਂਝੀ ਕਰਾਂ। ਮੌਜ ਕਰੇ ਭਾਰਤ ਸਰਕਾਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਆਪਸ ਵਿੱਚ ਹੁਣ ਲੜਨ ਮਰਨ ਨੂੰ, ਆਪਸ ਵਿੱਚ ਹੁਣ ਲੜਨ ਮਰਨ ਨੂੰ ਹਰ ਵੇਲੇ ਅਸੀਂ ਰਹੀਏ ਤਿਆਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਇੱਕ ਝੇੜਾ ਮੁੱਕਣ ਤੋਂ ਪਹਿਲਾਂ ਦੂਜਾ ਕਰ ਲੈਂਦੇ ਹਾਂ ਤਿਆਰ। ਇੱਕ ਝੇੜਾ ਮੁੱਕਣ ਤੋਂ ਪਹਿਲਾਂ ਦੂਜਾ ਕਰ ਲੈਂਦੇ ਹਾਂ ਤਿਆਰ। ਗਾਲਾਂ ਕੱਢੀਏ, ਪੱਗਾਂ ਲਾਹੀਏ, ਰਫਲਾਂ ਵੀ ਰੱਖਦੇ ਹਾਂ ਤਿਆਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਸਾਡੇ ਫਿਕਰ ਦੀ ਲੋੜ ਨਾ ਤੈਨੂੰ, ਭਾਰਤ ਸਰਕਾਰ ਨੂੰ ਕਹਿ ਰਿਹਾ, ਸਾਡੇ ਫਿਕਰ ਦੀ ਲੋੜ ਨਾ ਤੈਨੂੰ, ਆਪਣੇ ਲਈ ਅਸੀਂ ਆਪ ਬੜੇ ਹਾਂ। ਲਾਲ ਕਿਲ੍ਹਾ ਹੁਣ ਭੁੱਲਿਆ ਸਾਨੂੰ, ਘਰ ਵਿੱਚ ਹੀ ਅਸੀਂ ਅੜੇ ਖੜੇ ਹਾਂ। ਇੱਕ ਦੂਜੇ ਸੰਗ ਖੂਬ ਲੜਾਂਗੇ, ਇੱਕ ਦੂਜੇ ਸੰਗ ਖੂਬ ਲੜੇ ਹਾਂ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਬ੍ਰਹਮ ਗਿਆਨ ਦੇ ਦਾਅਵੇਦਾਰ, ਬ੍ਰਹਮ ਗਿਆਨ ਦੇ ਦਾਅਵੇਦਾਰ, ਵਿਦਵਤਾ ਦੀਆਂ ਪੰਡਾਂ ਦੇ ਭਾਰ, ਸਾਰੇ ਬਣ ਬੈਠੇ ਨੇ ਅੱਜ ਤਾਂ ਆਖਰੀ ਸੱਚ ਦੇ ਸ਼ਾਹ ਅਸਵਾਰ। ਬ੍ਰਹਮ ਗਿਆਨ ਦੇ ਦਾਅਵੇਦਾਰ, ਵਿਦਵਤਾ ਦੀਆਂ ਪੰਡਾਂ ਦੇ ਭਾਰ, ਸਾਰੇ ਬਣ ਬੈਠੇ ਨੇ ਅੱਜ ਤਾਂ ਆਖਰੀ ਸੱਚ ਦੇ ਸ਼ਾਹ ਅਸਵਾਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਸਭ ਨੂੰ ਆਪੋ ਆਪਣੀ ਢੇਰੀ ਸਭ ਤੋਂ ਵੱਡੀ ਉੱਚੀ ਲੱਗੇ। ਸਭ ਨੂੰ ਆਪੋ ਆਪਣੀ ਢੇਰੀ ਸਭ ਤੋਂ ਵੱਡੀ ਉੱਚੀ ਲੱਗੇ। ਸਭ ਨੂੰ ਪਾਕ ਪਵਿੱਤਰ ਲੱਗੇ, ਸਭ ਨੂੰ ਸਭ ਤੋਂ ਸੁੱਚੀ ਲੱਗੇ। ਸਭ ਨੂੰ ਪਾਕ ਪਵਿੱਤਰ ਲੱਗੇ, ਸਭ ਨੂੰ ਸਭ ਤੋਂ ਸੁੱਚੀ ਲੱਗੇ। ਸਭ ਦਾ ਆਪੋ ਆਪਣਾ ਪੰਥ ਹੈ, ਇੱਕ ਦੂਜੇ ਲਈ ਸਭ ਬੇਕਾਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ।
ਸਾਂਝ, ਏਕਤਾ, ਪੰਥ ਸਭ ਭੁੱਲੇ, ਗੈਰਾਂ ਦੇ ਪੈਰਾਂ ਵਿੱਚ ਰੁੱਲੇ। ਨਿਮਰਤਾ ਵਿਮਰਤਾ ਵਾਧੂ ਗੱਲਾਂ, ਗਹਿਣੇ ਸਾਡੇ ਹੈਂਕੜ ਹੰਕਾਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਸਾਂਝ, ਏਕਤਾ, ਪੰਥ ਸਭ ਭੁੱਲੇ, ਗੈਰਾਂ ਦੇ ਪੈਰਾਂ ਵਿੱਚ ਰੁੱਲੇ। ਨਿਮਰਤਾ ਵਿਮਰਤਾ ਵਾਧੂ ਗੱਲਾਂ, ਗਹਿਣੇ ਸਾਡੇ ਹੈਂਕੜ ਹੰਕਾਰ। ਪੰਥ ਦੀ ਹੋ ਗਈ ਜੈ ਜੈਕਾਰ। ਸਾਂਝ ਦੀ ਗੱਲ ਹੁਣ ਮੂਰਖਤਾਈ, ਇੱਧਰ ਢਾਈ ਉੱਧਰ ਢਾਈ। ਸਾਂਝ ਦੀ ਗੱਲ ਹੁਣ ਮੂਰਖਤਾਈ, ਇੱਧਰ ਢਾਈ ਉੱਧਰ ਢਾਈ। ਬਹਿ ਜਾ ਚੁੱਪ ਕਰਕੇ ਗਜਿੰਦਰ, ਕਾਹਨੂੰ ਪੰਜ ਦੀ ਪਾਵੇਂ ਦੁਹਾਈ। ਬਹਿ ਜਾ ਚੁੱਪ ਕਰਕੇ ਗਜਿੰਦਰ, ਕਾਹਨੂੰ ਪੰਜ ਦੀ ਪਾਵੇਂ ਦੁਹਾਈ। ਬੀਤੇ ਵਕਤ ਦੀ ਗੱਲ ਤੂੰ ਹੋਇਓ, ਦੋਹਾਂ ਲਈ ਤੂੰ ਹੋਇਓ ਬਾਹਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਸਾਂਝ ਦੀ ਗੱਲ ਹੁਣ ਮੂਰਖਤਾਈ, ਇੱਧਰ ਢਾਈ ਉੱਧਰ ਢਾਈ। ਬਹਿ ਜਾ ਚੁੱਪ ਕਰਕੇ ਗਜਿੰਦਰ, ਕਾਹਨੂੰ ਪੰਥ ਕਾਹਨੂੰ ਪੰਜ ਦੀ ਪਾਵੇਂ ਦੁਹਾਈ। ਬੀਕੇ ਬੀਤੇ ਵਕਤ ਦੀ ਗੱਲ ਤੂੰ ਹੋਇਓ, ਦੋਹਾਂ ਲਈ ਤੂੰ ਹੋਇਓ ਬਾਹਰ। ਪੰਥ ਦੀ ਹੋ ਗਈ ਜੈ ਜੈਕਾਰ, ਮੌਜ ਕਰੇ ਭਾਰਤ ਸਰਕਾਰ। ਦੋਸਤੋ, ਇੱਕ ਦੁੱਖ ਦੀ ਦੁਖੀ ਜਿਹੇ ਹਿਰਦੇ ਨਾਲ ਲਿਖੀ ਕਵਿਤਾ ਹੈ, ਪਰ ਹੈ ਸੱਚਾਈ। ਇਸ ਸੱਚਾਈ ਨਾਲ ਰੋਜ਼ ਸਾਹਮਣਾ ਹੁੰਦਾ ਹੈ। ਕੀ ਕਹਿ ਸਕਦਾ ਕੁਝ ਇਸ ਤੋਂ ਬਾਅਦ ਜੋ ਕਹਿ ਦਿੱਤਾ ਇਸ ਕਵਿਤਾ ਵਿੱਚ। ਬਾਕੀ ਤਾਂ ਅਰਦਾਸ ਹੀ ਕਰ ਸਕਦਾ, ਵਾਹਿਗੁਰੂ ਸਾਰਿਆਂ ਨੂੰ ਸੁਮੱਤ ਬਖਸ਼ੇ ਤੇ ਕਲਗੀਆਂ ਵਾਲਾ ਸਹਾਈ ਹੋਵੇ ਪੰਥ ਦਾ, ਪੰਥ ਨੂੰ ਇਸ ਦਿਸ਼ਾ ਵਿੱਚੋਂ, ਇਸ ਦਸ਼ਾ ਵਿੱਚੋਂ ਕੱਢੇ, ਕਿਤੇ ਮਿਹਰ ਕਰੇ, ਏਕਾ, ਸਾਂਝ ਤੇ ਇੱਕ ਦੂਜੇ ਦੇ ਸਤਿਕਾਰ ਦੀ ਭਾਵਨਾ ਮੁੜ ਤੋਂ ਸਾਡੇ ਵਿੱਚ ਪੈਦਾ ਹੋਵੇ। ਸੋ ਇਹਨਾਂ ਲਫ਼ਜ਼ਾਂ ਨਾਲ ਇਜਾਜ਼ਤ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜ਼ਿੰਦਾ।